ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹੈ ਜੀ 125ਵਾਂ ਦਿਨ ਰੋਜ਼ ਤੁਹਾਨੂੰ ਨਵੇਂ ਸਟਾਈਲ ਦੀ ਦਸਤਾਰ ਸਜਾ ਕੇ ਦਿਖਾਉਣ ਦਾ। ਅੱਜ ਤੁਹਾਨੂੰ ਇੱਕ ਦੇ ਚਾਰ ਚਾਰ ਪੇਚਾਂ ਵਾਲੇ ਦੁਮਾਲਾ ਸਾਹਿਬ ਨੂੰ ਸਜਾ ਕੇ ਦਿਖਾਵਾਂਗਾ। ਅਸੀਂ ਤੁਹਾਡੇ ਲਈ ਰੋਜ਼ ਇੱਕ ਨਵਾਂ ਸਟਾਈਲ ਲੈ ਕੇ ਆਉਂਦੇ ਹਾਂ, ਇਸ ਲਈ ਚੱਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ। ਸਭ ਤੋਂ ਪਹਿਲਾਂ ਦੋਹਰਾ ਕਰਕੇ ਬੁੰਗਾ ਸਾਹਿਬ ਨੂੰ ਇਸ ਤਰੀਕੇ ਨਾਲ ਸਜਾ ਲੈਣਾ, ਨਾਲ ਹੀ ਕੰਘਾ ਸਾਹਿਬ ਨੂੰ ਵੀ ਸਜਾ ਲਵਾਂਗੇ। ਬੁੰਗਾ ਸਾਹਿਬ ਤੁਹਾਡਾ ਟਾਈਟ ਹੋਣਾ ਚਾਹੀਦਾ ਤੇ ਇਹਦੇ ਉੱਪਰੋਂ ਜੀ ਇੱਕ ਪਟਕਾ ਬੰਨ੍ਹ ਲਵਾਂਗੇ। ਖੋਲ੍ਹ ਕੇ ਇਸ ਤਰੀਕੇ ਨਾਲ ਪੱਲੇ ਨਾਲ ਸਿਰ ਢੱਕਣ ਤੋਂ ਬਾਅਦ ਚੋਂ ਪਹਿਲੇ ਪੱਲੇ ਨੂੰ ਘੁਮਾਵਾਂਗੇ ਤੇ ਦੂਜੇ ਪੱਲੇ ਦਾ ਅਸੀਂ ਐਕਸ ਬਣਾ ਕੇ ਰੱਖਣਾ ਹੈ। ਇਸ ਢੰਗ ਨਾਲ ਤੁਸੀਂ ਪਹਿਲੇ ਤਾਂ ਦੋ ਪੱਲੇ ਕੰਨਾਂ ਦੇ ਉੱਪਰੋਂ ਖਿੱਚ ਕੇ ਲਗਾਣੇ ਨੇ, ਫਿਰ ਅਸੀਂ ਇਸ ਤੋਂ ਬਾਅਦ ਚੋਂ ਚੰਦ ਬਣਾਉਣਾ ਸ਼ੁਰੂ ਕਰਾਂਗੇ। ਚੰਦ ਤੋਂ ਹੀ ਅਸੀਂ ਚਾਰ ਚਾਰ ਲੜ ਬਣਾਵਾਂਗੇ ਪਹਿਲੇ ਪੱਲੇ ਤੋਂ ਹੀ। ਪੂਣੀ ਦੇ ਲਈ ਪੂਰੀ ਵੀਡੀਓ ਤੁਸੀਂ YouTube ਤੇ ਜਾ ਕੇ ਦੇਖ ਲਿਓ ਤੇ ਹਰ ਇੱਕ ਚੀਜ਼ ਨੂੰ ਪੂਰੀ ਡਿਟੇਲ 'ਚ ਸਮਝਾਇਆ ਹੋਇਆ। ਚਾਰੋਂ ਪੱਲੇ ਤੁਸੀਂ ਚੰਗੀ ਤਰ੍ਹਾਂ ਢੰਗ ਨਾਲ ਖੋਲ੍ਹ ਕੇ ਲਗਾਣੇ ਆ ਅਤੇ ਸਾਰੇ ਲੜ ਬਰਾਬਰ ਮੋਟੇ ਹੋਣੇ ਚਾਹੀਦੇ ਆ, ਇੱਕੋ ਜਗ੍ਹਾ ਤੋਂ ਨਿਕਲਣ ਤੇ ਦੂਜੇ ਪਾਸੇ ਇੱਕੋ ਜਗ੍ਹਾ ਤੇ ਹੀ ਖਤਮ ਹੋਣੇ ਚਾਹੀਦੇ ਨੇ। ਪੱਲੇ ਬਰਾਬਰ ਮੋਟੇ ਹੋਣ ਤੇ ਸਫਾਈ ਦੇ ਵਿੱਚ ਲੱਗੇ ਹੋਣੇ ਚਾਹੀਦੇ ਨੇ। ਤੇ ਫਿਰ ਅਖੀਰਲੇ ਲੜ ਨੂੰ ਇਸ ਜਗ੍ਹਾ ਤੇ ਅੰਦਰ ਕਰ ਦੇਣਾ ਆ। ਪੂਰੀ ਵੀਡੀਓ YouTube ਤੇ ਜਾ ਕੇ ਵੀ ਦੇਖ ਸਕਦੇ ਹੋ, ਲਿੰਕ ਬਾਇਓ ਦੇ ਵਿੱਚ ਹੈ। ਤੇ ਦੁਬਾਰਾ ਦੇਖਣ ਲਈ ਵੀਡੀਓ ਨੂੰ ਸੇਵ ਕਰਕੇ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਿਓ। ਤੇ ਜੇਕਰ ਤੁਸੀਂ ਵੀ ਘਰ ਬੈਠੇ ਰੋਜ਼ ਅਲੱਗ-ਅਲੱਗ ਸਟਾਈਲ ਦੀਆਂ ਦਸਤਾਰਾਂ ਸਿੱਖਦੇ ਰਹਿਣਾ ਚਾਹੁੰਦੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।